ਹਾਂਜੀ ਵੀਰੋ, ਮੈਂ ਸੈਕੰਡ SODHI TAARAK MEHTA ਕਾ ਉਲਟਾ ਚਸ਼ਮਾ ਦੇ ਇਸ ਟਾਈਮ ਅਸੀਂ ਖੜੇ ਆ ਕਬੀਰਪੁਰ ਮੰਡੀ ਤੇ ਕਬੀਰਪੁਰ ਮੰਡੀ ਦੇ ਨਾਲ ਹੀ ਬਾਊਪੁਰ, ਮੁੰਡਾ ਪਿੰਡ, ਘੜਕਾ, ਆਹਲੀ ਕਲਾਂ, ਬੂਲੇ ਤੇ ਹੋਰ ਜਿੰਨਾ ਇਲਾਕਾ, ਇਹ ਸਾਰਾ ਇਲਾਕਾ ਟੋਟਲ ਫਸਲਾਂ ਬਰਬਾਦ ਹੋ ਗਈਆਂ। ਤੇ ਬਾਊਪੁਰ ਤੋਂ ਨਾਲ ਦੇ ਜਿਹੜੇ ਪਿੰਡ ਆ, ਉਹਨਾਂ ਦੇ ਮੈਂ ਅੱਗੇ ਵੀ ਵੀਡੀਓ ਪਾਏ ਹੋਏ ਵੀ ਘਰ ਵੀ ਵਿਚਾਰਿਆਂ ਦੇ, ਮਾਲ ਡੰਗਰ ਵੀ ਨੁਕਸਾਨ ਹੋ ਗਿਆ। ਹਾਂਜੀ, ਹੁਣ ਆਹ ਸੋਨੀਆ ਮਾਨ ਕਰਨ ਡਈ ਵੀ ਜਿੱਥੋਂ ਜੇ ਪਾਣੀ ਨਿਕਲੇ ਉੱਥੇ ਤੁਸੀਂ ਬੋਰਾ ਤੁੰਨ ਦਿਆ ਕਰੋ ਤੇ ਪਾਣੀ ਨਿਕਲਣਾ ਬੰਦ ਹੋ ਜਾਊਗਾ। ਇਹ ਸਰਕਾਰੀ ਨੁਮਾਇੰਦੇ ਆ, ਇਹ ਸਰਕਾਰੀ ਸਹੂਲਤਾਂ ਆ। ਇਹ ਤਾਂ ਮੇਰਾ ਖਿਆਲ ਆ ਵੀ ਕਿਸਾਨਾਂ ਦੇ ਜਿਹੜਾ ਜੰਮਦਾ ਬੱਚਾ 2-4 ਸਾਲ ਦਾ, ਉਹਨੂੰ ਵੀ ਪਤਾ ਆ। ਤੇ ਵੀਰੋ, ਜਿਹੜੀ ਸਰਕਾਰੀ ਸਹੂਲਤਾਂ ਚਾਹੀਦੀਆਂ, ਉਹ ਇਲਾਕੇ ਨੂੰ ਨਹੀਂ ਮਿਲੀਆਂ। ਸਾਡੇ ਇਲਾਕੇ ਵਿੱਚ, ਮੈਂ ਖੁਦ ਇਸੇ ਇਲਾਕੇ ਦਾ ਰਹਿਣ ਵਾਲਾ, ਮੇਰਾ ਪਿੰਡ ਲੋਧੀਵਾਲ ਆ। ਜਿੰਨੇ ਸਾਡੇ ਇਲਾਕੇ 'ਚ ਬੂਸੋਵਾਲ, ਲੋਧੀਵਾਲ, ਭਾਗੋਬੜਾ, ਕਬੀਰਪੁਰ, ਆਹਲੀ ਕਲਾਂ, ਬੂਲੇ, ਹਾਜੀਪੁਰ, ਅੱਲੂਵਾਲ, ਚੱਕ, ਜਿੰਨੇ ਵੀ ਪਿੰਡ ਪੈਂਦੇ ਆ, ਕਿਸੇ ਵੀ ਪਿੰਡ ਜਿਮ ਨਹੀਂ ਹੈਗਾ, ਕੋਈ ਡਿਸਪੈਂਸਰੀ ਨਹੀਂ ਹੈਗੀ, ਕੋਈ ਖੇਲ ਗਰਾਊਂਡ ਨਹੀਂ ਹੈਗਾ, ਕਿਸੇ ਵੀ ਤਰ੍ਹਾਂ ਦੀ ਕੋਈ ਸਰਕਾਰੀ ਸਹੂਲਤ ਨਹੀਂ ਹੈਗੀ। ਤੇ ਟੈਕਸ ਤੇ ਅਸੀਂ ਭਰਦੇ ਆ ਨਾ, ਹਰ ਚੀਜ਼ ਦਾ ਅਸੀਂ ਟੈਕਸ ਭਰਦੇ ਆ, ਪਰ ਉਹ ਕਿਸਾਨਾਂ ਦਾ ਭੋਲਾਪਨ ਕਹਿ ਲਓ ਜਾਂ ਬੇਵਕੂਫੀ ਕਹਿ ਲਓ ਕਿ ਇਹਨਾਂ ਗੱਲਾਂ ਵੱਲ ਲੋਕਾਂ ਦਾ ਧਿਆਨ ਹੀ ਹੈ ਨਹੀਂ। ਸਰਕਾਰੀ ਸਿਸਟਮ ਸਾਰਾ ਫੇਲ ਕਰਕੇ ਤੇ ਸੁਲਤਾਨਪੁਰ ਬਣ ਗਿਆ ਆ ਐਜੂਕੇਸ਼ਨ ਦੀ ਮੰਡੀ। ਉੱਥੇ ਬੱਸਾਂ ਭਰ ਭਰ ਬੱਚਿਆਂ ਦੀਆਂ ਇਦਾਂ ਤੁੰਨ ਤੁੰਨ ਲਿਜਾਂਦੇ ਆ ਤੇ ਉਹ ਫਿਰ ਉੱਥੇ ਬੋਰਡ ਲਾਉਂਦੇ ਵੀ ਇੰਨੇ ਇੱਕ ਬੱਚੇ ਨੇ 99% ਲੈ ਲਏ, ਇੱਕ ਬੱਚੇ ਨੇ 98% ਲੈ ਲਏ, ਇੱਕ ਨੇ 97%, ਤੇ ਉਹ ਸਾਰੇ ਬੱਚੇ 10 ਸਾਲਾਂ ਬਾਅਦ ਕੈਨੇਡਾ ਦਿਹਾੜੀਆਂ ਕਰਦੇ ਹੁੰਦੇ ਆ। ਇਹ ਪੰਜਾਬ ਦੇ ਲੋਕੋ ਸੋਚਣਾ ਪੈਣਾ ਆ। ਲੀਡਰਸ਼ਿਪ ਮਜ਼ੇ ਲੈ ਰਹੀ, ਲੀਡਰਸ਼ਿਪ ਨੇ ਆਪਣੇ ਦੱਲੇ ਹਰ ਪਿੰਡ ਹਰ ਥਾਂ ਦਾ ਛੱਡੇ ਹੋਏ ਆ ਤੇ ਪਿਛਲੇ 70 ਸਾਲ ਤੋਂ ਲੀਡਰਸ਼ਿਪ ਮਜ਼ੇ ਲੈ ਰਹੀ ਆ ਤੇ ਕਿਸਾਨ ਮਰ ਰਿਹਾ ਆ। ਪੰਜਾਬ ਦਾ ਕਿਸਾਨ ਕਰਜ਼ੇ ਵਿੱਚ, ਸਭ ਤੋਂ ਜ਼ਿਆਦੀਆਂ ਮੌਤਾਂ ਜਿਹੜੀਆਂ ਆ ਉਹ ਪੰਜਾਬ 'ਚ ਫਾਹਾ ਲੈ ਲੈ ਕਿਸਾਨਾਂ ਨੇ ਕੀਤੀਆਂ। ਤੇ ਮਜ਼ਦੂਰ ਦਾ ਪੰਜਾਬ 'ਚ ਇਹ ਹਾਲ ਆ ਵੀ ਉਹ ਸਵੇਰੇ ਦਿਹਾੜੀ ਜਾਊਗਾ ਤੇ ਪੈਸੇ ਲੈ ਕੇ ਆਊਗਾ ਤੇ ਉਹਦੀ ਘਰ ਵਾਲੀ ਨੇ ਰਾਸ਼ਨ ਲਿਆ ਕੇ ਦੁਕਾਨ ਤੋਂ ਤੇ ਫੇਰ ਉਹ ਰੋਟੀ ਬਣਾਉਣੀ ਆ ਤੇ ਖਾਣੀ ਆ। ਹੁਣ ਇਹ ਜਿਹੜਾ ਇੰਨਾ ਇਲਾਕਾ ਬਰਬਾਦ ਹੋ ਗਿਆ ਆ, ਇਹ ਆਉਣ ਵਾਲੇ 6 ਮਹੀਨਿਆਂ ਤੱਕ ਕੀ ਹਾਲਤ ਹੋਊਗੀ, ਖੁਦ ਸੋਚੋ। ਸਾਡੀ ਪੂਰੀ ਜਵਾਨੀ ਡਰੱਗ ਐਡਿਕਟ ਹੋਈ ਹੋਈ ਆ, ਨਸ਼ੇੜੀ ਹੋ ਚੁੱਕੀ ਆ, ਨਸ਼ੇੜੀ ਕੀਤੀ ਗਈ ਆ। ਕੀ ਗੱਲ, ਉਹ ਨਸ਼ਾ ਛੱਡ ਦੇਣਗੇ? ਉਹ ਗਲਤ ਰਸਤੇ ਨਹੀਂ ਜਾਣਗੇ?
ਜੋ ਪੰਜਾਬ ਦਾ ਬੇੜਾ ਗਰਕ ਪਿਛਲੇ 70 ਸਾਲ ਤੋਂ ਪੰਜਾਬ ਦੀ ਲੀਡਰਸ਼ਿਪ ਨੇ ਕੀਤਾ ਆ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾ ਕੇ ਬਾਬੇ ਵੱਡੀਆਂ ਵੱਡੀਆਂ ਗੱਲਾਂ ਕਰ ਛੱਡਦੇ, ਰੱਬ ਵਿਖਾ ਦਿੰਦੇ ਆ, ਸਵਰਗਾਂ ਦੀਆਂ ਗੱਲਾਂ ਕਰਦੇ ਆ, ਅਗਲੇ ਜਨਮ ਦੀਆਂ। ਕੋਈ ਬਾਬਾ ਨਹੀਂ ਹੁਣ ਸਾਹਮਣੇ ਆਇਆ। ਕੋਈ ਬਾਬਾ ਪਿੰਡਾਂ 'ਚ ਆਇਆ? ਕੋਈ ਵੱਡਾ ਲੀਡਰ ਪਿੰਡਾਂ 'ਚ ਆਇਆ? ਕੋਈ ਜਿਹੜੀਆਂ ਵੱਡੀਆਂ ਵੱਡੀਆਂ ਸਮਾਜ ਸੇਵੀ ਸੰਸਥਾਵਾਂ ਸੀ, ਅਸੀਂ ਆਹ ਕਰਦੇ ਹਾਂ, ਉਹ ਕਰਦੇ, ਕੋਈ ਪਿੰਡਾਂ 'ਚ ਆਈ? ਕੋਈ ਨਹੀਂ ਆਇਆ, ਬਿਲਕੁਲ ਕੋਈ ਨਹੀਂ ਆਇਆ। ਪਿੰਡਾਂ ਦੀ ਮਦਦ ਕੀਤੀ ਸਿਰਫ ਪਿੰਡਾਂ ਵਾਲੇ ਲੋਕਾਂ ਨੇ। ਜਿੱਥੇ ਹੜ੍ਹ ਨਹੀਂ ਆਇਆ, ਉਹ ਲੋਕ ਜਿੱਥੇ ਹੜ੍ਹ ਆਇਆ ਉਹਨਾਂ ਦੀ ਮਦਦ ਵਾਸਤੇ ਭੱਜੇ, ਤਾਂ ਸਰਵਾਈਵ ਹੋ ਸਕਿਆ ਆ। ਤੇ ਪੰਜਾਬ ਦੇ ਲੋਕਾਂ ਨੂੰ ਸੋਚਣਾ ਪੈਣਾ ਆ, ਆਪਣਾ ਦਿਮਾਗ ਖੋਲ੍ਹਣਾ ਪੈਣਾ ਆ, ਆਪਣੀਆਂ ਬੇਸਿਕ ਜ਼ਰੂਰਤਾਂ ਜਿਹੜੀਆਂ ਖੁਦ ਕੰਪਲੀਟ ਕਰਨੀਆਂ ਪੈਣੀਆਂ ਆ। ਇਹ ਲੰਗਰ ਲਾਉਣੇ ਬੰਦ ਕਰੋ, ਇਹ ਦਾਨ ਪੁੰਨ ਕਰਨਾ ਬੰਦ ਕਰੋ। ਸਭ ਤੋਂ ਪਹਿਲਾਂ ਆਪਣੇ ਪਿੰਡ 'ਚ ਸਰਕਾਰੀ ਸਕੂਲ ਜਿਹਦਾ ਤੁਸੀਂ ਟੈਕਸ ਦਿੰਦੇ ਉਹ ਬਣਾਓ, ਪਾਰਕ ਬਣਾਓ, ਪਾਰਕਾਂ ਬਣੀ, ਖੇਡ ਮੇਲੇ ਸ਼ੁਰੂ ਕਰੋ, ਖਿਡਾਰੀਆਂ ਨੂੰ ਚੰਗੇ ਇਨਾਮ ਦੇਵੋ। ਜਦੋਂ ਇੱਕ ਖਿਡਾਰੀ ਚੰਗੇ ਇਨਾਮ ਲੈ ਕੇ ਆਊਗਾ ਤੇ ਉਹਦਾ ਭਰਾ ਵੀ ਸੋਚੂਗਾ ਮੈਂ ਵੀ ਖਿਡਾਰੀ ਬਣਾਂ। ਜਿੰਨੇ ਖਿਡਾਰੀ ਪਾਰਟੀਸਪੇਟ ਕਰਦੇ, ਇਹ ਨਹੀਂ ਕਿ ਜਿੱਤਿਆ ਜਿਹੜਾ, ਜਿੰਨੇ ਪਾਰਟੀਸਪੇਟ ਕਰਦੇ ਆ ਉਹਨਾਂ ਨੂੰ ਚੰਗੇ ਪੈਸੇ ਦਿੱਤੇ ਜਾਣ। ਜੇ ਖਿਡਾਰੀ ਡੱਬਾ ਚੱਕ ਕੇ ਸਵੇਰੇ ਕੰਮ ਜਾਊਗਾ ਤੇ ਸ਼ਾਮਾਂ ਨੂੰ ਕਹੂਗਾ ਵੀ ਮੈਂ ਆ ਕੇ ਖੇਡ ਲਾਂ, ਉਦਾਂ ਖੇਡ ਨਹੀਂ ਹੋਣੀ। ਤੀਜੀ ਗੱਲ ਇਹ, ਖੁਦ ਆਪਣੀਆਂ ਬੇਸਿਕ ਜ਼ਰੂਰਤਾਂ ਪੂਰੀਆਂ ਕਰਨੀਆਂ ਪੈਣੀਆਂ, ਤਾਂ ਹੀ ਪੰਜਾਬ ਦੀ ਜਵਾਨੀ ਬਚ ਸਕੂਗੀ। ਚੀਨ ਵਾਂਗ ਟ੍ਰੇਡ ਦਾ ਰੀਸਾਈਕਲ ਬਣਾਉਣਾ ਪੈਣਾ ਆ। ਇਹ ਜਿਹੜੀ ਆਪਾਂ ਪਿਛਲੇ 70 ਸਾਲ ਤੋਂ, ਮੈਂ ਵੀ ਕਿਸਾਨ ਆ, ਟਰਾਲੀਆਂ ਭਰ ਭਰ ਕੇ ਮੰਡੀ 'ਚ ਢੇਰ ਲਾ ਆਉਂਦੇ ਆ, ਉਸ ਤੋਂ ਗੁਰੇਜ਼ ਕਰਨਾ ਪੈਣਾ ਆ। ਉਹਦੇ ਵਾਸਤੇ ਛੋਟੀਆਂ ਕੰਪਨੀਆਂ ਖੋਲ੍ਹਣੀਆਂ ਪੈਣੀਆਂ। ਜਿਸ ਲੈਵਲ ਦਾ ਪੰਜਾਬ 'ਚ ਉਪਜ ਹੁੰਦੀ ਆ, ਜੇ ਇੱਥੇ ਸਹੀ ਬੰਦੇ ਹੁੰਦੇ, ਸਹੀ ਨੇਤਾ ਹੁੰਦੇ, ਤੇ ਪੰਜਾਬ ਦੇ ਬ੍ਰਾਂਡ ਚੌਲ, ਕਣਕ, ਹਰ ਕੁਛ ਬ੍ਰਾਂਡ ਪੂਰੇ ਵਰਲਡ 'ਚ ਵਿਕਿਆ ਕਰਨਾ ਸੀ। ਇੱਕ ਇੱਕ ਕਿਲੋ ਦੀ ਕੀਮਤ ਪਿਆ ਕਰਨੀ ਸੀ। ਪਰ ਪੰਜਾਬ ਦੇ ਲੋਕਾਂ ਨੂੰ ਪਤਾ ਨਹੀਂ। ਪੰਜਾਬ ਦੇ ਲੋਕਾਂ ਨੂੰ ਕਦੀ ਕਿਸੇ ਪਾਸੇ ਲਾ ਤਾ, ਕਦੀ ਕਿਸੇ ਪਾਸੇ ਲਾ ਤਾ, ਕਦੀ ਕਿਸੇ ਪਾਸੇ ਲਾ ਤਾ। ਇੱਦਾਂ ਹੀ ਪੰਜ ਛੇ ਪੀੜ੍ਹੀਆਂ ਜਿਹੜੀਆਂ ਆ, ਮੇਰੇ ਅੱਜ ਮੇਰੀ 50 ਸਾਲ ਦੀ ਉਮਰ ਆ, ਮੇਰੇ ਸਾਹਮਣੇ ਚਾਰ ਪੰਜ ਪੀੜ੍ਹੀਆਂ ਜਿਹੜੀਆਂ ਪੰਜਾਬ ਦੀਆਂ ਬਰਬਾਦ ਹੋਈਆਂ ਆ। ਤੇ ਇੱਦਾਂ ਹੀ ਨਹੀਂ ਤਾਂ ਪੀੜ੍ਹੀਆਂ ਬਰਬਾਦ ਹੁੰਦੀਆਂ ਰਹਿਣਗੀਆਂ। ਹਰ ਬੰਦਾ ਪੰਜਾਬ 'ਚ ਜਿਹੜਾ ਮਾੜਾ ਜਿਹਾ ਹੁੰਦਾ, ਉਹ ਸੋਚਦਾ ਮੈਂ ਉੱਪਰਲਿਆਂ ਦੀ ਚਮਚਾਗਿਰੀ ਕਰਕੇ ਆਪਣਾ ਸੂਤ ਲਾ ਲਾਂ, ਆਪਣਾ ਢਿੱਡ ਭਰ ਲਾਂ। ਇਹ ਇੱਕ ਇਹੋ ਜਿਹੀ ਮਾੜੀ ਰੀਤ ਪੰਜਾਬ 'ਚ ਚੱਲੀ ਆ। ਭਗਤ ਸਿੰਘ ਦੀ ਕੌਮ ਆ ਅਸੀਂ, ਭਗਤ ਸਿੰਘ ਦੇ ਰਾਹ ਤੇ ਚੱਲੀਏ, ਭਗਤ ਸਿੰਘ ਦੇ ਰਾਹ ਤੇ ਚੱਲਣ ਵਾਲਿਆਂ ਦਾ ਸਾਥ ਦਈਏ। ਪਹਿਲੋਂ ਆਪਣੀਆਂ ਬੇਸਿਕ ਜ਼ਰੂਰਤਾਂ ਪੂਰੀਆਂ ਕਰੀਏ, ਆਪਣੀ ਗ੍ਰਾਮ ਪੰਚਾਇਤ ਸਭਾ ਜਿਹੜੀ ਆ ਖੜ੍ਹੀ ਕਰੀਏ, ਆਪਣੇ ਪਿੰਡਾਂ 'ਚ ਜਿੰਮ, ਖੇਡਾਂ, ਹਰ 6 ਮਹੀਨੇ ਬਾਅਦ ਹਰ ਪਿੰਡ ਖੇਡਾਂ ਹੋਇਆ ਕਰਨ, ਖੇਡਾਂ, ਇਹ ਸਭ ਚੀਜ਼ਾਂ ਖੜ੍ਹੀਆਂ ਕਰੀਏ ਤਾਂ ਆਪਣੀ ਡਿਵੈਲਪਮੈਂਟ ਹੋਣੀ ਆ। ਚੀਨ ਵਾਂਗ ਆਪਾਂ ਵੀ ਆਪਣੀ ਫਸਲ ਨੂੰ ਪ੍ਰੋਡਕਟ ਦੇ ਤੌਰ ਤੇ ਵੇਚੀਏ, ਇਹ ਢੇਰ ਲਾਉਣੇ ਬੰਦ ਕਰੀਏ। ਧੰਨਵਾਦ ਵੀਰੋ, ਧੰਨਵਾਦ।